ਇਹ ਤਸਵੀਰਾਂ ਤੁਸੀਂ ਫਿਲੌਰ ਦੀਆਂ ਵੇਖ ਰਹੇ ਹੋ, ਜਿੱਥੇ ਦੇਰ ਰਾਤ ਭਿਆਨਕ ਸੜਕ ਹਾਦਸਾ ਵਾਪਰਿਆ। ਦਰਅਸਲ ਇੱਕ Tourist Bus ਅਤੇ ਟਿੱਪਰ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਆ। ਤਾਂ ਵੇਖ ਸਕਦੇ ਹੋ ਕਿ ਟਿੱਪਰ ਜਿਹੜਾ ਦੋ ਹਿੱਸਿਆਂ ਦੇ ਵਿੱਚ ਵੰਡਿਆ ਜਾ ਗਿਆ। ਤਾਂ ਵੇਖ ਸਕਦੇ ਹੋ ਕਿ ਟਿੱਪਰ ਦਾ ਜੋ ਅਗਲਾ ਕੈਬਨ ਸੀਗਾ, ਉਹ ਬਿਲਕੁਲ ਤਹਿਸ ਨਹਿਸ ਹੋ ਜਾਂਦਾ ਤੇ ਬਿਲਕੁਲ ਉਹ ਸਾਈਡ ਤੇ ਡਿੱਗ ਪੈਂਦਾ। ਤਾਂ Tourist Bus ਜੋ ਜੰਮੂ ਤੋਂ ਦੇਹਰਾਦੂਨ ਜਾ ਰਹੀ ਸੀਗੀ, ਤਾਂ ਉਹਨਾਂ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਆ। ਤਾਂ ਦੱਸ ਦਈਏ ਕਿ ਇਹ Tourist Bus ਸੀ, ਜਿਸ ਦੇ ਵਿੱਚ ਕਈ ਸਵਾਰੀਆਂ ਵੀ ਸਵਾਰ ਸਨ, ਪਰ ਬਚਾਅ ਇਸ ਗੱਲ ਦਾ ਰਿਹਾ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਜਿਸ ਤਰ੍ਹਾਂ ਟਿੱਪਰ ਦਾ ਤੁਸੀਂ ਹਾਲ ਵੇਖ ਸਕਦੇ ਹੋ ਕਿ ਟਿੱਪਰ ਦਾ ਜੋ ਕੈਬਿਨ ਹੈਗਾ, ਉਹ ਟੁੱਟ ਕੇ ਜਿਹੜਾ ਸਾਈਡ ਤੇ ਡਿੱਗ ਪੈਂਦਾ ਤੇ ਡਰਾਈਵਰ ਦੀ ਵੀ ਜਿਹੜੀ ਜਾਨ ਉਹ ਬਚ ਗਈ ਆ, ਉਹ ਸਹੀ ਸਲਾਮਤ ਹੈਗੀ ਆ। ਪਰ ਜਿਹੜੇ ਦੋਨੇ ਵਹੀਕਲ ਸੀਗੇ, ਇੱਕ ਪਾਸੇ Tourist Bus ਤੇ ਦੂਸਰੇ ਪਾਸੇ ਟਿੱਪਰ, ਤੁਸੀਂ ਉਹ ਵੇਖ ਸਕਦੇ ਹੋ ਕਿ ਉਹਨਾਂ ਦਾ ਨੁਕਸਾਨ ਕਿੰਨੇ ਵੱਡੇ ਪੱਧਰ ਤੇ ਹੋਇਆ। ਤਾਂ ਬਿਲਕੁਲ ਇੱਕ ਪਾਸੇ ਬੱਸ ਤੇ ਦੂਸਰੇ ਪਾਸੇ ਟਿੱਪਰ ਦੇ ਪਰਖੱਚੇ ਉੱਡ ਚੁੱਕੇ ਨੇ। ਤਾਂ ਧੁੰਦ ਜਿਹੜੀ ਲਗਾਤਾਰ ਪੈ ਰਹੀ ਆ, ਤਾਂ ਰਾਤ ਤੋਂ ਹੀ ਜਿਹੜੀ ਇਹ ਧੁੰਦ ਪੈ ਰਹੀ ਸੀਗੀ ਤੇ ਲੋਕਾਂ ਨੂੰ ਜਿਹੜਾ ਉਹ ਦਿਖਣਾ ਵੀ ਮੁਸ਼ਕਿਲ ਹੋ ਗਿਆ, ਕਿਉਂਕਿ ਵਿਜ਼ੀਬਿਲਟੀ ਜਿਹੜੀ ਇੱਕ ਤਰ੍ਹਾਂ ਜ਼ੀਰੋ ਹੋਈ ਪਈ ਆ। ਇੱਕ ਪਾਸੇ ਧੁੰਦ ਆ ਤੇ ਨਾਲ ਜਿਹੜਾ ਧੂੰਆਂ, ਇਹ ਦੋਨੇ ਇੱਕ ਇਕੱਠੇ ਹੋ ਕੇ ਵਿਜ਼ੀਬਿਲਟੀ ਇਸਨੇ ਜ਼ੀਰੋ ਕਰ ਦਿੱਤੀ ਹੈ। ਖਾਸ ਤੌਰ ਤੇ ਪਿੰਡਾਂ ਦੀ ਗੱਲ ਕੀਤੀ ਜਾਵੇ ਜਾਂ ਫਿਰ ਸੜਕਾਂ ਤੇ ਜਾਂ ਫਿਰ ਖੇਤਾਂ ਦੀ ਗੱਲ ਕੀਤੀ ਜਾਵੇ, ਤਾਂ ਉੱਥੇ ਜਿਹੜੀ ਵਿਜ਼ੀਬਿਲਟੀ ਬਿਲਕੁਲ ਜ਼ੀਰੋ ਹੋ ਚੁੱਕੀ ਆ। ਜੇਕਰ ਕੋਈ ਸਪੀਡ ਕਿਸੇ ਦੀ ਸੌ ਸੀਗੀ ਤੇ ਉਹ ਘਟ ਕੇ ਸਪੀਡ ਹੁਣ ਪੰਜਾਹ ਰਹਿ ਗਈ ਆ, ਕਿਉਂਕਿ ਅੱਗੇ ਕਿਸੇ ਨੂੰ ਨਹੀਂ ਪਤਾ ਲੱਗ ਰਿਹਾ ਕਿ ਅੱਗੇ ਕਿਹੜਾ ਵਹੀਕਲ ਤੁਰਿਆ ਜਾ ਰਿਹਾ। ਜੇਕਰ ਕਿਸੇ ਨੇ ਬ੍ਰੇਕ ਮਾਰ ਦਿੱਤੇ ਤਾਂ ਫਿਰ ਪਿਛਲੀਆਂ ਗੱਡੀਆਂ ਨੂੰ ਵੀ ਸਾਂਭਣਾ ਔਖਾ ਹੋ ਜਾਂਦਾ। ਤੇ ਉਸੇ ਤਰ੍ਹਾਂ ਜਿਹੜਾ ਇਹ ਹਾਦਸਾ ਵਾਪਰਿਆ ਹੈਗਾ, ਇੱਕ Tourist Bus ਜੋ ਜੰਮੂ ਤੋਂ ਦੇਹਰਾਦੂਨ ਜਾ ਰਹੀ ਸੀਗੀ ਤੇ ਪਿੱਛੇ ਇੱਕ ਟਿੱਪਰ ਆ ਰਿਹਾ ਸੀਗਾ, ਦੋਨਾਂ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਆ। ਤਾਂ ਕੈਬਿਨ ਜਿਹੜਾ ਟਿੱਪਰ ਦਾ ਪੂਰੀ ਤਰ੍ਹਾਂ ਟੁੱਟ ਚੁੱਕਿਆ, ਉਹ ਟੁੱਟ ਕੇ ਸਾਈਡ ਤੇ ਡਿੱਗ ਪੈਂਦਾ। ਤਾਂ ਬੇਹੱਦ ਖੌਫਨਾਕ ਜਿਹੜਾ ਸੜਕ ਹਾਦਸਾ ਜਿਹੜਾ ਇਹ ਫਿਲੌਰ ਦੇ ਵਿੱਚ ਵਾਪਰਿਆ ਹੈਗਾ। ਤਾਂ ਸਵਾਰੀਆਂ ਜਿਹੜੀਆਂ ਬੱਸ ਦੇ ਵਿੱਚ ਸਵਾਰ ਸਨ, ਤਾਂ ਉਹਨਾਂ ਦਾ ਬਚਾਅ ਰਿਹਾ। ਹਾਲਾਂਕਿ ਜੋ ਟਿੱਪਰ ਦਾ ਡਰਾਈਵਰ ਸੀਗਾ, ਉਸਦੇ ਸੱਟਾਂ ਤਾਂ ਜ਼ਰੂਰ ਲੱਗੀਆਂ, ਪਰ ਜਾਨੀ ਨੁਕਸਾਨ ਤੋਂ ਜ਼ਰੂਰ ਬਚਾ ਰਿਹਾ। ਤਾਂ ਸਾਡੀ ਵੀ ਇਹੀ ਅਪੀਲ ਹੈ ਕਿ ਹਜੇ ਕਹਿੰਦਾ ਧੁੰਦ ਜਿਹੜੀ ਉਹ ਪੈਣੀ ਸ਼ੁਰੂ ਹੋਈ ਆ। ਹਾਲਾਂਕਿ ਇਸ ਵਾਰ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਧੁੰਦ ਜਿਹੜੀ ਉਹ ਕਾਫੀ ਲੇਟ ਪਈ ਹੈ, ਪਰ ਧੁੰਦ ਦੇ ਨਾਲ ਨਾਲ ਜੋ ਧੂੰਆਂ ਹੈਗਾ, ਸਵੇਰ ਤੋਂ ਲੈ ਕੇ ਰਾਤ ਤੱਕ ਜਿਹੜਾ ਇਹ ਧੂੰਆਂ ਜਿਹੜਾ ਅਸਮਾਨੀ ਚੜ੍ਹਿਆ ਰਹਿੰਦਾ, ਤਾਂ ਲੋਕਾਂ ਨੂੰ ਜਿਹੜਾ ਦਿਖਣਾ ਵੀ ਬੰਦ ਹੋ ਜਾਂਦਾ ਤੇ ਇਸ ਧੂਏ ਕਾਰਨ ਕਈ ਹਾਦਸੇ ਜਿਹੜੇ ਉਹ ਵਾਪਰ ਜਾਂਦੇ ਨੇ। ਇਸ ਕਰਕੇ ਜੇਕਰ ਤੁਹਾਨੂੰ ਜ਼ਰੂਰੀ ਕੋਈ ਕੰਮ ਹੈਗਾ ਤਾਂ ਟਾਈਮ ਸਿਰ ਜਿਹੜਾ ਘਰ ਤੋਂ ਬਾਹਰ ਨਿਕਲਿਆ ਜਾਵੇ ਤੇ ਟਾਈਮ ਸਿਰ ਹੀ ਘਰ ਆਇਆ ਜਾਵੇ, ਕਿਉਂਕਿ ਜਦੋਂ ਪੰਜ ਛੇ ਵੱਜ ਜਾਂਦੇ ਨੇ ਤੇ ਉਸ ਤੋਂ ਬਾਅਦ ਵਿਜ਼ੀਬਿਲਟੀ ਜ਼ੀਰੋ ਹੋ ਜਾਂਦੀ ਹੈ। ਖਾਸ ਤੌਰ ਤੇ ਜੇਕਰ ਪਿੰਡਾਂ ਦੀ ਗੱਲ ਕੀਤੀ ਜਾਵੇ ਤਾਂ ਪਿੰਡ ਜਦੋਂ ਖੇਤਾਂ ਦੇ ਵਿੱਚ ਧੁੰਦ ਅਤੇ ਧੂੰਆਂ ਜਿਹੜਾ ਜਦੋਂ ਮਿਕਸ ਹੋ ਜਾਂਦਾ, ਤਾਂ ਲਿੰਕ ਸੜਕਾਂ ਹੁੰਦੀਆਂ ਨੇ, ਤਾਂ ਕਈ ਵਾਰ ਇਸ ਤਰ੍ਹਾਂ ਦੇ ਹਾਦਸੇ ਵਾਪਰ ਜਾਂਦੇ ਨੇ। ਪਰ ਜਿੱਥੇ ਲਿੰਕ ਸੜਕਾਂ ਤੇ ਅਜਿਹੇ ਹਾਦਸੇ ਵਾਪਰਦੇ ਨੇ, ਤਾਂ ਉੱਥੇ ਹੀ ਇਹ ਹਾਦਸਾ ਨੈਸ਼ਨਲ ਹਾਈਵੇ ਤੇ ਵਾਪਰਿਆ ਹੈਗਾ, ਜਿੱਥੇ ਇੱਕ ਟੂਰਿਸਟ ਬੱਸ ਅਤੇ ਟਿੱਪਰ ਦੀ ਆਪਸ ਦੇ ਵਿੱਚ ਟੱਕਰ ਹੋਈ ਆ। ਤਾਂ ਜੋ